ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਹਾਂਜੀ ਯਾਹੀਆ।
ਜ਼ਕਰੀਆ, ਬੇਦਾਵੇ ਦਾ ਪਤਾ ਤੈਨੂੰ, bedawa ਕੀ?
ਨਹੀਂ ਯਾਰ, ਪਹਿਲੀ ਵਾਰੀ ਮੈਂ
ਇਹ bedawa ਭਲਾ ਕੀ ਹੈ? ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਦੋਂ ਕਿਲ੍ਹੇ ਨੂੰ ਨਾ ਔਰੰਗਜ਼ੇਬ ਦੀ ਫੌਜ ਨੇ ਘੇਰਾ ਪਾਈ ਰੱਖਿਆ ਤੇ ਉਹ ਤਕਰੀਬਨ 7 ਮਹੀਨੇ ਰਿਹਾ ਤੇ ਉਹਦੇ ਵਿੱਚ ਨਾ ਕੁਛ ਲੋਕ ਕਹਿੰਦੇ ਨੇ ਕਿ ਜਿਹੜੇ 40 ਸਿੱਖ ਸਨ ਨਾ, ਉਹ ਗੁਰੂ ਸਾਹਿਬ ਕੋਲ ਗਏ, ਉਹਨਾਂ ਨੇ ਕਿਹਾ ਜਾ ਕੇ ਨਾ ਮੈਂ ਸੁਲ੍ਹਾ ਕਰਾ ਦੇਣਾ। ਤੇ ਹੁਣ ਨਾ ਕੁਛ ਲੋਕਾਂ ਦਾ ਯਕੀਨ ਹੈ ਕਿ ਜਿਹੜਾ bedawa ਹੈ ਨਾ, ਇਹ ਹੋਇਆ ਸੀ ਤੇ ਕੁਛ ਕਹਿੰਦੇ ਨੇ ਨਹੀਂ ਹੋਇਆ। ਤੇ ਇਹਦੀ ਹਕੀਕਤ ਕੀ ਹੈ, ਇਸ ਵੀਡੀਓ ਦੇ ਵਿੱਚ ਆਪਾਂ ਨੂੰ ਪਤਾ ਚੱਲਣਾ ਹੈ।
bedawa ਮਤਲਬ ਕੋਈ ਜਿਵੇਂ ਉਹ ਇੱਕ ਦੂਸਰੇ ਨਾਲ ਸੁਲ੍ਹਾਨਾਮਾ।
ਸੁਲ੍ਹਾਨਾਮਾ ਜਾਂ ਮੁਆਹਿਦਾ, ਜਾਂ ਇਹ ਜਿਹੜੇ ਉਹ ਸਿੱਖ ਗਏ ਸੀ, ਉਹ ਵਾਕਈ ਹੀ ਗਏ ਸੀ ਕਿ ਨਹੀਂ ਗਏ ਸੀ।
ਅੱਛਾ, ਅੱਛਾ।
ਆਪਾਂ ਅਕਸਰ ਇਹ ਗੱਲ ਸੁਣਦੇ ਹਾਂ ਕਿ ਅਨੰਦਪੁਰ ਦੇ ਕਿਲ੍ਹੇ ਨੂੰ ਜਦੋਂ 7 ਮਹੀਨੇ ਘੇਰਾ ਪਈ ਰੱਖਿਆ ਤਾਂ 40 ਸਿੱਖ ਗੁਰੂ ਗੋਬਿੰਦ ਸਿੰਘ ਜੀ ਨੂੰ bedawa ਲਿਖ ਕੇ ਆ ਗਏ ਸੀ ਕਿ ਸਾਥੋਂ ਨਹੀਂ ਭੁੱਖੇ ਰਿਹਾ ਜਾਂਦਾ, ਅਸੀਂ ਨਹੀਂ ਤੁਹਾਡੇ ਸਿੱਖ, ਤੁਸੀਂ ਨਹੀਂ ਸਾਡੇ ਗੁਰੂ। ਇਹ ਗੱਲ 'ਚ ਕਿੰਨੀ ਕੁ ਸੱਚਾਈ ਆ? ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰੀ ਕਵੀ ਜੋ ਉਸ ਟਾਈਮ ਤੇ ਕਿਲ੍ਹੇ ਦੇ ਅੰਦਰ ਸੀ, ਉਹ ਕੀ ਲਿਖਦੇ ਨੇ? ਕੌਣ ਸੀਗੇ ਉਹ ਲੋਕ ਜੋ ਗੁਰੂ ਸਾਹਿਬ ਨੂੰ ਕਹਿ ਰਹੇ ਸੀ ਕਿ ਅਸੀਂ ਤੁਹਾਡਾ ਸਮਝੌਤਾ ਕਰਾ ਦਿੰਦੇ ਹਾਂ ਔਰੰਗਜ਼ੇਬ ਨਾਲ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਵੇਂ ਝਾੜ ਪਾਈ ਸੀ? bedawa ਜ਼ਰੂਰ ਲਿਖਿਆ ਗਿਆ ਹੈ, ਪਰ ਅਨੰਦਪੁਰ ਦੇ ਕਿਲ੍ਹੇ 'ਚ bedawa ਨਹੀਂ ਲਿਖਿਆ ਗਿਆ ਹੈ। ਤਾਂ ਕਿੱਥੇ ਲਿਖਿਆ ਗਿਆ ਹੈ? ਇਹ ਬੇਦਾਵੇ ਦਾ ਅਸਲੀ ਸੱਚ ਕੀ ਆ, ਇਹ ਤੁਹਾਨੂੰ ਪੂਰਾ ਇਹ ਵੀਡੀਓ 'ਚ ਦੱਸਾਂਗੇ ਅੱਜ ਅਸੀਂ। ਕਿ ਅਨੰਦਪੁਰ ਦੇ ਕਿਲ੍ਹੇ ਨੂੰ ਜਦੋਂ ਘੇਰਾ ਪਈ ਰੱਖਿਆ, ਘੇਰਾ ਪਿਆ ਸੀਗਾ ਮਈ ਦੇ ਮਹੀਨੇ 'ਚ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਿਆ ਦਸੰਬਰ ਦੇ ਮਹੀਨੇ 'ਚ। 7 ਮਹੀਨੇ ਦਾ ਘੇਰਾ ਸੀਗਾ। ਔਰ ਉਹ 7 ਮਹੀਨੇ ਆਪਾਂ ਇਹ ਤਾਂ ਪਤਾ ਆਪਾਂ ਨੂੰ ਸਭ ਨੂੰ ਕਿ ਸਿੱਖ ਅੰਦਰ ਤੰਗ ਹੋਏ, ਪਰ ਦੂਜੀ ਕਹਾਣੀ ਕੀ ਆ, ਜਿਹੜੇ ਬਾਹਰ ਬੈਠੇ ਸੀ ਮੁਗਲਾਂ ਦੀ ਫੌਜ, 22 ਧਰ ਦੇ ਰਾਜਿਆਂ ਦੀ ਫੌਜ, ਉਹਨਾਂ ਦਾ ਕੀ ਹਾਲ ਸੀ? ਬੁਰੇ ਹਾਲ ਸੀ ਉਹਨਾਂ ਦੇ, ਸਿੱਖਾਂ ਨਾਲੋਂ ਜ਼ਿਆਦਾ ਬੁਰਾ ਹਾਲ ਸੀ, ਕਿਉਂਕਿ ਮਈ ਜੂਨ ਦਾ ਪੂਰਾ ਮਹੀਨਾ ਉਹਨਾਂ ਨੇ ਤਪਦੀਆਂ ਗਰਮੀਆਂ 'ਚ ਕੱਢਿਆ। ਉਹ ਤਾਂ ਕਿਸੇ ਤਰੀਕੇ ਨਾਲ ਤੰਬੂ ਤੁੰਬੂ ਲਾ ਕੇ ਉਹ ਟਾਈਮ ਪਾਸ ਕਰ ਗਏ। ਉਦੋਂ ਬਾਅਦ ਫਿਰ ਆਏ ਮੌਸਮ ਮੀਂਹ ਦੇ, ਹਨੇਰੀਆਂ ਚੱਲਣ ਲੱਗ ਗਈਆਂ, ਮੀਂਹ, ਫਿਰ ਮੁਗਲਾਂ ਦੀ ਫੌਜ 'ਚ ਲਾਗ ਦੀ ਬਿਮਾਰੀ ਫੈਲ ਗਈ, ਉਹ ਚੀਜ਼ ਤੋਂ ਉਹ ਤੰਗ ਆ ਗਏ। ਫਿਰ ਨਵੀਂ ਫੌਜ ਜਿਹੜੀ ਮੰਗਾਈ ਜਾਂਦੀ ਸੀ, ਨਵੀਂ ਫੌਜ 'ਚ ਵੀ ਬਿਮਾਰੀ ਫੈਲਣੀ ਸ਼ੁਰੂ ਹੋ ਗਈ। ਉਦੋਂ ਬਾਅਦ ਫਿਰ ਆ ਗਿਆ ਮਹੀਨਾ ਦਸੰਬਰ ਦੇ ਨੇੜੇ ਦਾ, ਉਦੋਂ ਫਿਰ ਠੰਡ ਪੂਰੀ ਸ਼ੁਰੂ ਹੋ ਗਈ, ਫਿਰ ਠੰਡ 'ਚ ਠੁਰ ਠੁਰ ਕਰਨ ਲੱਗ ਗਏ। ਅੱਕੇ ਹੋਏ ਮੁਗਲਾਂ ਨੇ ਤੇ ਜਿਹੜੇ ਪਹਾੜੀ ਰਾਜੇ ਸੀਗੇ, ਉਹਨਾਂ ਨੇ ਫਿਰ ਫੈਸਲਾ ਕੀਤਾ ਵੀ ਅਸੀਂ ਮਕਾਰੀ ਖੇਡਦੇ ਹਾਂ ਗੁਰੂ ਸਾਹਿਬ ਨਾਲ। ਹੁਣ ਇੱਕ ਪੰਡਤ ਨੂੰ ਭੇਜਿਆ ਗਿਆ, ਇੱਕ ਭੇਜਿਆ ਗਿਆ ਸੈਯਦ ਨੂੰ। ਪੰਡਤ ਆਇਆ ਸੀਗਾ ਜਿਹੜਾ 22 ਧਰ ਦੇ ਰਾਜੇ ਸੀਗੇ, ਹਿੰਦੂ ਰਾਜੇ, ਉਹਨਾਂ ਵੱਲੋਂ ਆਇਆ ਸੀ ਉਹ ਪੰਡਤ। ਤੇ ਜਿਹੜਾ ਸੈਯਦ ਆਇਆ ਸੀਗਾ, ਸੈਯਦ ਵਲੀ ਹਸਨ ਸਮਾਣੇ ਦਾ ਸੀਗਾ, ਮੁਗਲ ਫੌਜ ਵੱਲੋਂ ਕੁਰਾਨ ਲੈ ਕੇ। ਉਹਨਾਂ ਨੇ ਆ ਕੇ ਝੂਠੀਆਂ ਸੌਹਾਂ ਖਾਧੀਆਂ ਤੇ ਉਸ ਟਾਈਮ ਸਿੱਖਾਂ ਨੇ ਕਿਹਾ ਕਿ ਗੁਰੂ ਸਾਹਿਬ, ਇਹ ਬੈਸਟ ਮੌਕਾ ਹੈ ਕਿ ਇਹ ਸੌਹਾਂ ਵੀ ਖਾ ਰਹੇ ਨੇ, ਕਿ ਹੁਣ ਆਪਾਂ ਨੂੰ ਅਨੰਦਪੁਰ ਦਾ ਕਿਲ੍ਹਾ ਛੱਡ ਦੇਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਜੀ ਸਾਫ਼ ਮਨ੍ਹਾ ਕਰ ਰਹੇ ਸੀ ਕਿ ਕਿਲ੍ਹਾ ਨਹੀਂ ਛੱਡਣਾ, ਕਿਉਂਕਿ ਉਹਨਾਂ ਨੂੰ ਪਤਾ ਸੀ। ਉਹ ਇਹ ਕਹਿੰਦੇ ਸੀ ਕਿ ਤੁਸੀਂ ਹਫ਼ਤਾ 10 ਦਿਨ ਸਿਰਫ ਹੋਰ ਵੇਟ ਕਰ ਲਓ ਕਿ ਇਹਨਾਂ ਨੇ ਆਪਣੇ ਨਾਲ ਸਮਝੌਤੇ ਤੇ ਆ ਜਾਣਾ ਕਿ ਅਸੀਂ ਆਪਦੇ ਮੈਦਾਨ ਖਾਲੀ ਕਰਕੇ ਵਾਪਸ ਜਾ ਰਹੇ ਹਾਂ, ਤੁਸੀਂ ਕਿਲ੍ਹੇ 'ਚ ਰਹੋ। ਹੁਣ ਉਹਨਾਂ ਨੇ ਆ ਕੇ ਕੀ ਕਿਹਾ ਸੀਗਾ? ਉਹਨਾਂ ਨੇ ਆ ਕੇ ਇਹ ਕਿਹਾ ਸੀ ਕਿ ਔਰੰਗਜ਼ੇਬ ਵੱਲੋਂ ਸਾਨੂੰ ਬਹੁਤ ਪ੍ਰੈਸ਼ਰ ਆ کیونکہ اورنگزیب اوس ਟਾਈਮ ਤੇ دکھن چ سیگا، ਮਰਾਠਿਆਂ نال لڑائی لڑ رہیا سی۔ ਮਰਾਠੇ اوتھے بھارو ہو رہے سی اوہدے تے، ایدھروں قلعہ خالی نہیں سی ہو رہیا۔ اوہنے فیر ایہناں نوں پریشر پایا کہ کسے وی حیلے وسیلے کرو، کوئی مرضی کرو، قلعہ خالی کراؤ۔ فیر اوہ ڈردے اورنگزیب توں ਗੁਰੂ ਸਾਹਿਬ ਕੋਲ آئے سی چال کھیڈن کہ اک وار قلعہ خالی کر جاؤ، ساڈی عزت بچی رہ جاؤ، اودوں بعد تسیں دوبارہ فیر قلعے چ آ جائیو، سانوں سونہہ لگے گؤ دی، سانوں سونہہ لگے قرآن دی۔ فیر اوتھے ਗੁਰੂ ਗੋਬਿੰਦ ਸਿੰਘ ਜੀ ਨੇ ਮਨ੍ਹਾ کیتا کہ نہیں، آپاں جانا نہیں ہیگا۔ فیر سکھاں نے جدوں پریشر پایا تاں ਗੁਰੂ ਗੋਬਿੰਦ ਸਿੰਘ ਜੀ ਨੇ فیر کہہ تا کہ ہاں، ایہناں نوں کہہ دیو وی اسیں 2-3 دن چ قلعہ خالی کر داں گے۔ تے ਗੁਰੂ ਗੋਬਿੰਦ ਸਿੰਘ ਜੀ آپ تیار ہو گئے کہ چلو آپاں ਅਨੰਦਪੁਰ چھڈدے آں، ایتھے تاں ہن بیداوے دی فیر کوئی گل ای رہی نہیں۔ جے ਅਨੰਦਪੁਰ دے قلعے چ نہیں لکھیا گیا bedawa, فیر جیہڑا کھدرانے دی ਢਾਬ ਤੇ ਗੁਰੂ ਸਾਹਿਬ ਨੇ bedawa پاڑیا، اوہ کیہڑا سیگا؟ جدوں ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦਾ ਕਿਲ੍ਹਾ ਛੱਡ دیندے نیں، سرسا ندی ਤੇ وچھوڑا پے جاندا پروار دا، فیر جاندے نیں اوتھوں چمکور دی جنگ ہوندی آ۔ چمکور دی جنگ توں بعد فیر ਗੁਰੂ ਸਾਹਿਬ ਮਾਛੀਵਾੜੇ جاندے نیں، ਮਾਛੀਵਾੜੇ توں فیر جاندے نیں ਦੀਨਾ ਕਾਂਗੜ۔ ਦੀਨਾ ਕਾਂਗੜ بھائی دیسے ਦੇ ਚੁਬਾਰੇ 'ਚ بیٹھ کے اوہ ਜ਼ਫਰਨਾਮਾ لکھدے نیں۔ ਗੁਰੂ ਸਾਹਿਬ ਜਦੋਂ ਦੀਨੇ ਕਾਂਗੜ ਦੀ ਧਰਤੀ ਤੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਰਹੇ نیں، ਸੇਮ ਓਸੇ ਹੀ ਟਾਈਮ ਤੇ ਮਾਝੇ ਦੇ ਏਰੀਏ 'ਚ اک ਹਲਚਲ ہو رہی آ۔ ਮਾਈ ਭਾਗੋ ਦਾ ਨਾਮ آپاں ساریاں نے سنیا اے۔ ਮਾਈ ਭਾਗੋ بہت تکڑے خاندان چوں سی، سوہرے وی اوہدے بہت تکڑے سی، پیکے وی اوہدے بہت تکڑے سی۔ بھرا اوہدا جیہڑا سیگا وڈا، اوہدا نام سی چودھری بھاگ سنگھ۔ بہت پنڈاں دا چودھری سیگا اوہ۔ ایسے ہی ਟਾਈਮ 'ਚ ਮਾਈ ਭਾਗੋ ਦੇ ਸੋਹਰੇ ਦਾ ਭੋਗ ਸੀਗਾ، ਦੇਸਰਾਜ اوہدے ਸੋਹਰੇ ਦਾ ਨਾਮ آ۔ ਮਾਈ ਭਾਗੋ ਦੇ ਸੋਹਰੇ ਦੇ ਭੋਗ ਤੇ فیر بہت سکھ اکٹھے ہوندے نیں، کیونکہ اوہ بہت نامور سکھ سیگا۔ اوتھے فیر چرچا چھڑدی آ کہ اپنے ਗੁਰੂ ਸਾਹਿਬਾਨ نال اینا کچھ ہو گیا تے سانوں پتا ای نہیں چلیا کہ ਅਨੰਦਪੁਰ چھڈنا پے گیا، پروار شہید ہو گیا، ماتا گجری شہید ہو گئے تے چارے صاحبزادے شہید ہو گئے۔ اوہناں نے فیر سارے سکھاں نے اک رائے بنائی کہ اس ਟਾਈਮ ਤੇ آپاں نوں ਗੁਰੂ ਗੋਬਿੰਦ ਸਿੰਘ ਜੀ کول جانا چاہیدا اے۔ فیر اوتھوں چلدے نیں اوہ۔ پٹی پنڈ سی جتھے ਮਾਈ ਭਾਗੋ ویاہی ہوئی سی تے ਮਾਈ ਭਾਗੋ سیگی جھبال دی۔ کچھ جھبال دے سکھ تے کچھ پٹی دے سکھ۔ ماجھے دی دھرتی توں فیر 40 سکھ دینا کانگڑ ول نوں ਗੁਰੂ ਗੋਬਿੰਦ ਸਿੰਘ ਜੀ نوں ملن لئی پہنچدے نیں۔ ہن کون کون آ اوہناں چ؟ ਮਾਈ ਭਾਗੋ آپ اے، ਮਾਈ ਭਾਗੋ ਦਾ وڈا بھرا ਚੌਧਰੀ ਭਾਗ ਸਿੰਘ اے، اس توں چھوٹا دلباغ ਸਿੰਘ اے، ਮਾਈ ਭਾਗੋ ਦੇ ਘਰ ਵਾਲਾ ਨਿਧਾਨ ਸਿੰਘ اے، ਨਿਧਾਨ ਸਿੰਘ ਦਾ ਭਰਾ ਸੁਲਤਾਨ ਸਿੰਘ اے، رائے ਸਿੰਘ اے نال۔ رائے ਸਿੰਘ کون اے؟ بھائی منی سنگھ دا چاچے دا منڈا۔
تے بھائی منی سنگھ دا بھتیجا بھائی مہاں سنگھ وی نال اے تے کئی ہور سکھ نیں نال، 40 لوک۔ فیر ایہہ ودھ رہے نیں اوتھوں دینا کانگڑ ول نوں۔ دینا کانگڑ جدوں پہنچدے نیں تاں پتہ لگدا کہ گرو گوبند سنگھ جی ایتھوں کھدرانے دی ڈھاب ول نوں جا چکے نیں۔ فیر ایہہ رامےآنا پنڈ آ اک، اوتھے جا کے گرو گوبند سنگھ جی نال میل ہو جاندا ایہناں دا۔ جا کے سارے سکھ پہلاں چرنیں پیندے نیں گرو گوبند سنگھ جی دے، فیر اوہناں نال اک طریقے دا افسوس پرگٹ کردے نیں کہ اینا کچھ ہو گیا، انندپور چھڈنا پیا تے پروار دا وچھوڑا ہو گیا، پروار شہید ہو گیا، ماتا جی شہید ہو گئے، صاحبزادے شہید ہو گئے، کہ بہت برا ہویا، ہے نا، تے دکھ سیگا سکھاں نوں۔ پر گرو گوبند سنگھ جی تاں اوہ موقعے تے وی اڈول سیگے، ہن وی اڈول ای سیگے۔ واہگرو دا بھانا اودوں وی منیا سی ایہناں نے۔ ایہناں نے سکھاں نوں وی کہیا کہ سکھو، تکڑے رہو۔ اودوں بعد جیہڑا بھاگ سنگھ سیگا، مائی بھاگو دا وڈا بھرا چودھری بھاگ سنگھ، اوہنے فیر تھوڑا جیہا آپدا چودھرپنا دکھاؤنا شروع کرتا ایتھے، کیونکہ بندہ تکڑا سی اوہ، بندہ رسوخدار سی، مغلاں دے راجے دربارے وی اوہدی ٹھیک سیگی۔ گرو گوبند سنگھ جی نوں پتہ کی کہندا اوہ؟ کہندا، تسیں ساڈے گرو ہو تے در در تسیں ہن بھٹکدے پھردے ہو، سانوں چنگا نہیں لگدا۔ کہندا، مغل فوج آ کے سانوں وی تنگ کردی آ وی اسیں وی سکھ آں۔ کہندا، میری لاہور دے صوبیدار نال ودھیا جان پچھان آ، میں اوہدے نال گل کر کے، وچ پے کے اگے اورنگزیب نال گل کر کے تہاڈا سمجھوتا کرا دینا اورنگزیب نال۔ گرو گوبند سنگھ جی چپ کر گئے اوتھے، اپر نوں دیکھدے نیں، اکھاں بند کر لیندے نیں۔ جدوں اکھاں کھولدے نیں نا، ویر رس چ ہوندے نیں اوہ، اوہناں دے چہرے دا رنگ تے ہاؤ بھاو بدلے ہوندے نیں۔ اوہ کہندے نیں کہ اودوں کتھے سیگے تسیں سمجھوتا کراؤن والے، جدوں گرو ارجن دیو جی نوں شہید کیتا گیا؟ اودوں کتھے سی تسیں سمجھوتا کراؤن والے، جدوں ساڈے دادا گرو ہرگوبند صاحب جی نوں جنگاں لڑن لئی مجبور کیتا ایہناں نے؟ اودوں کتھے سی تسیں جدوں ساڈے پتا گرو تیغ بہادر صاحب نوں شہید کیتا گیا دلی چاندنی چونک چ؟ اودوں کتھے سی تسیں جدوں انندپور دے قلعے نوں لکھاں دی فوج نے گھیرا پا لیا سی؟ کہ اج تسیں آ گئے بڑے سمجھوتا کراؤن والے۔ ہن ایتھوں اوہ آپدی سمجھ لو بے عزتی من گیا، کیونکہ نال جیہڑے اوہدے آئے سی، اوہ جی جی کردے ہونے نیں اوہنوں۔ اوہ اک آپدے آپ نوں کہندا کہاؤندا سی وی میں چودھری آں۔ فیر اوہ کہندا وی جے تسیں ساڈی گل ای نہیں مننی، فیر تسیں ساڈے کاہدے گرو؟ وی تسیں تاں آپدیاں من مرضیاں ای کرنیاں۔ فیر ساتھوں نہیں سکھی نبھائی جاندی، سانوں مغل اوکھا کردے نیں، تسیں نہیں ساڈی گل مننی، ساتھوں نہیں تہاڈی سکھی نبھائی جاندی، اسیں نہیں تہاڈے سکھ، تسیں نہیں ساڈے گرو۔
ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਨਿਯੋਤਾ ਦੇ ਕੇ ਤਾਂ ਬੁਲਾਇਆ ਨਹੀਂ, ਤੁਸੀਂ ਤਾਂ ਆਪ ਆਏ ਹੋ, ਕੋਈ ਗੱਲ ਨਹੀਂ, ਤੁਹਾਡੇ ਤੋਂ ਸਿੱਖੀ ਨਹੀਂ ਨਿਭਾਈ ਜਾਂਦੀ, ਮੈਨੂੰ ਲਿਖ ਕੇ ਦੇ ਦਿਓ ਵੀ ਤੁਸੀਂ ਮੇਰੇ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਨਹੀਂ। ਉੱਥੇ ਫਿਰ ਚੌਧਰੀ ਭਾਗ ਸਿੰਘ ਨੇ, ਮਾਈ ਭਾਗੋ ਦੇ ਵੱਡੇ ਭਰਾ ਨੇ bedawa ਲਿਖਿਆ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਆਪ ਸਾਈਨ ਕੀਤੇ, ਆਪਦੇ ਭਰਾ ਦਿਲਬਾਗ ਸਿੰਘ ਤੋਂ ਸਾਈਨ ਕਰਵਾ ਲਏ। ਇੱਕ ਹੋਰ ਸਿੱਖ ਸੀਗਾ ਘਰਬਾਰਾ ਸਿੰਘ, ਉਹਦੇ ਤੋਂ ਸਾਈਨ ਕਰਵਾ ਲਏ। ਇੱਕ ਸੀ ਦਰਬਾਰਾ ਸਿੰਘ, ਉਹਦੇ ਤੋਂ ਸਾਈਨ ਕਰਵਾ ਲਏ। ਬਾਕੀ ਜਿਹੜੇ ਸਿੱਖ ਸੀ ਉਹਨਾਂ ਚੋਂ ਕਿਸੇ ਨੇ ਸਾਈਨ ਨਹੀਂ ਕੀਤੇ। ਨਾ ਮਹਾਂ ਸਿੰਘ ਨੇ ਸਾਈਨ ਕੀਤੇ ਨੇ, ਨਾ ਰਾਏ ਸਿੰਘ ਨੇ ਸਾਈਨ ਕੀਤੇ ਨੇ, ਨਾ ਮਾਈ ਭਾਗੋ ਨੇ ਸਾਈਨ ਕੀਤੇ ਨੇ। ਉੱਥੋਂ ਫਿਰ ਉਹ ਵਾਪਸ ਚਲੇ ਜਾਂਦੇ ਨੇ, ਮਾਝੇ ਵੱਲ ਨੂੰ ਵਾਪਸ ਚਲੇ ਜਾਂਦੇ ਨੇ। ਗੁਰੂ ਸਾਹਿਬ ਉੱਥੋਂ ਫਿਰ ਅੱਗੇ ਆ ਜਾਂਦੇ ਨੇ। ਜਦੋਂ ਇਹ ਜਾ ਰਹੇ ਹੁੰਦੇ ਨੇ, ਹੁਣ ਜਿਹੜੇ ਬਾਕੀ ਸਿੱਖ ਸੀਗੇ, ਚਾਹੇ ਹੈਗੇ ਇਹਦੇ ਚੌਧਰੀ ਭਾਗ ਸਿੰਘ ਦੇ ਪ੍ਰੈਸ਼ਰ ਦੇ ਅੰਡਰ ਸੀ, ਪਰ ਅੰਦਰੋਂ ਮਨ ਤਾਂ ਉਹਨਾਂ ਦਾ ਛਿੱਲਿਆ ਗਿਆ ਸੀ ਨਾ, ਮਾਈ ਭਾਗ ਕੌਰ ਦਾ ਵੀ ਮਨ ਛਿੱਲਿਆ ਗਿਆ ਸੀ। ਇੱਥੋਂ ਫਿਰ ਮੀਲ 2 ਮੀਲ ਜਾ ਕੇ ਹੀ ਮਾਤਾ ਭਾਗ ਕੌਰ ਆਪਦੇ ਭਰਾਵਾਂ ਨੂੰ ਲਾਹਨਤਾਂ ਪਾਉਂਦੀ ਆ ਕਿ ਤੁਸੀਂ ਜੇ ਗੁਰੂ ਦੇ ਨਹੀਂ ਹੋ ਸਕੇ ਤਾਂ ਤੁਸੀਂ ਕੱਖ ਦੇ ਵੀ ਨਹੀਂ ਹੋ, ਕਿ ਤੁਸੀਂ ਸਾਡੇ ਏਰੀਏ ਤੇ ਅੱਜ ਕਲੰਕ ਲਾ ਆਏ ਹੋ। ਦੂਜੇ ਨਾਲ ਦੇ ਸਿੱਖ ਵੀ ਫਿਰ ਕਹਿੰਦੇ ਨੇ ਕਿ ਯਾਰ, ਲੈ ਕੇ ਤਾਂ ਤੁਸੀਂ ਸਾਨੂੰ ਕਿਸ ਵਾਸਤੇ ਆਏ ਸੀ ਕਿ ਗੁਰੂ ਸਾਹਿਬ ਦੇ ਚਰਨੀਂ ਜਾਵਾਂਗੇ, ਸੇਵਾ ਕਰਾਂਗੇ ਤੇ ਉੱਥੇ ਕੀਰਤਨ ਕਰਾਂਗੇ, ਤੇ ਤੁਸੀਂ ਕਰਕੇ ਕੀ ਆ ਗਏ? bedawa ਤੁਸੀਂ ਲਿਖਿਆ ਹੈ, ਅਸੀਂ ਤਾਂ ਸਾਈਨ ਵੀ ਨਹੀਂ ਕੀਤੇ, ਵੱਜਾਂਗੇ ਤਾਂ ਅਸੀਂ ਵੀ ਨਾ ਬੇਦਾਵੇ ਵਾਲੇ। ਉੱਥੋਂ ਫਿਰ ਇਹਨਾਂ ਦੀ ਆਤਮਾ ਝੰਜੋੜੀ ਜਾਂਦੀ ਆ। ਹੈਗੇ ਤਾਂ ਗੁਰੂ ਦੇ ਸਿੱਖ ਹੀ ਸੀਗੇ ਨਾ, ਚਲੋ ਇੱਕ ਚੌਧਰਪਣਾ ਸੀਗਾ ਉਹਨਾਂ ਦੇ ਅੰਦਰ, ਗਲਤੀ ਹੋ ਗਈ ਉਹਨਾਂ ਤੋਂ, ਪਰ ਉਹਨਾਂ ਨੂੰ ਅਹਿਸਾਸ ਹੋਇਆ ਗਲਤੀ ਦਾ। ਫਿਰ ਉਹ ਕਹਿੰਦੇ, ਨਹੀਂ ਵੀ ਆਪਾਂ ਨਹੀਂ ਵਾਪਸ ਮੁੜਨਾ, ਗੁਰੂ ਗੋਬਿੰਦ ਸਿੰਘ ਜੀ ਕੋਲ ਹੀ ਵਾਪਸ ਚੱਲਦੇ ਆਂ, ਵੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਮੁੱਖ ਨਹੀਂ ਮੋੜ ਸਕਦੇ। ਫਿਰ ਇਹ ਵਾਪਸ ਜਦੋਂ ਮੁੜਨ ਲੱਗਦੇ ਨੇ ਨਾ, ਤਾਂ ਇਹਨਾਂ ਨੂੰ ਖਬਰ ਮਿਲਦੀ ਆ ਕਿ ਜਿਹੜਾ ਵਜੀਦ ਖਾਨ ਹੈ ਨਾ ਸਰਹੰਦ ਵਾਲਾ, ਕਿ ਉਹ ਫੌਜਾਂ ਲੈ ਕੇ ਆ ਰਿਹਾ ਹੈ। ਉਦੋਂ ਜੋਸ਼ 'ਚ ਸੀਗੇ ਪੂਰੇ ਇਹ, ਆਪਦੀ ਗਲਤੀ ਦਾ ਅਹਿਸਾਸ ਸੀਗਾ। ਫਿਰ ਇਹ ਕਹਿੰਦੇ, ਗੁਰੂ ਗੋਬਿੰਦ ਸਿੰਘ ਜੀ ਤੱਕ ਪਹੁੰਚਣ ਤੋਂ ਪਹਿਲਾਂ ਇਹ ਫੌਜਾਂ ਨੂੰ ਅਸੀਂ ਖਤਮ ਕਰਾਂਗੇ, ਅਸੀਂ ਜੂਝਾਂਗੇ ਇਹਨਾਂ ਨਾਲ। ਹੁਣ ਇਹ ਘੱਟ ਸੀਗੇ, ਉਹ ਇਹਨਾਂ ਤੋਂ ਜ਼ਿਆਦਾ ਦੀ ਗਿਣਤੀ ਸੀ ਫੌਜ ਜਿਹੜੀ ਆ ਰਹੀ ਸੀ। ਫਿਰ ਇਹ ਕੀ ਕਰਦੇ ਨੇ ਨਾ, ਉਹਨਾਂ ਨੂੰ ਭੁਲੇਖਾ ਪਾਉਣ ਦੇ ਲਈ ਝਾੜੀਆਂ ਤੇ ਨਾ ਆਪਦੇ ਵਸਤਰ, ਆਪਦੇ ਕਛਹਿਰੇ ਲਾਹ ਕੇ ਏਦਾਂ ਟੰਗ ਦਿੰਦੇ ਨੇ ਵੀ ਇੱਕ ਤੰਬੂ ਟਾਈਪ ਲੱਗੇ ਕਿ ਗੁਰੂ ਗੋਬਿੰਦ ਸਿੰਘ ਜੀ ਵੱਲ ਨਾ ਜਾਵੇ ਫੌਜ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਵੀ ਥੋੜ੍ਹਾ ਦੂਰ ਹੀ ਗਏ ਸੀਗੇ ਹਜੇ, ਕਿ ਜਿਹੜੀਆਂ ਵਜੀਦ ਖਾਨ ਦੀਆਂ ਫੌਜਾਂ ਨੇ ਉਹਨਾਂ ਨੂੰ ਐਂ ਲੱਗੇ ਕਿ ਇੱਥੇ ਰੁਕੇ ਹੋਏ ਨੇ ਗੁਰੂ ਗੋਬਿੰਦ ਸਿੰਘ ਜੀ, ਇਹ ਤੰਬੂ ਲਾਇਆ ਹੋਇਆ। ਉੱਥੇ ਹੁਣ ਤੰਬੂ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ। ਜਦੋਂ ਮੁਕਤਸਰ, ਆਪਾਂ ਮੁਕਤਸਰ ਦੀ ਪਵਿੱਤਰ ਧਰਤੀ ਤੇ ਤੁਸੀਂ ਜਾਓਗੇ ਨਾ, ਤੰਬੂ ਸਾਹਿਬ ਗੁਰਦੁਆਰਾ ਬਣਿਆ ਹੋਇਆ, ਉੱਥੇ ਇਹਨਾਂ ਨੇ ਤੰਬੂ ਬਣਾਇਆ ਸੀ, ਇੱਕ ਨਕਲੀ ਤੰਬੂ ਕਹਿ ਲਓ। ਵਜੀਦ ਖਾਨ ਦੀਆਂ ਫੌਜਾਂ ਨਾਲ ਫਿਰ ਇਹ ਜੂਝ ਕੇ ਲੜਦੇ ਨੇ, ਬਹੁਤ ਨੁਕਸਾਨ ਕਰਦੇ ਨੇ, ਵਜੀਦ ਖਾਨ ਦੀਆਂ ਫੌਜਾਂ ਦੇ ਪੈਰ ਉਖਾੜ ਦਿੰਦੇ ਨੇ ਤੇ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਉਸ ਟਾਈਮ ਨੇੜੇ ਹੀ ਇੱਕ ਟਿੱਬੀ ਤੇ ਚਲੇ ਗਏ ਸੀ, ਉੱਥੋਂ ਸਾਰੀ ਜੰਗ ਦੇਖ ਰਹੇ ਸੀ ਤੇ ਉੱਥੋਂ ਤੀਰ ਵੀ ਛੱਡ ਰਹੇ ਸੀਗੇ। ਵਜੀਦ ਖਾਨ ਦੀਆਂ ਫੌਜਾਂ ਆਖਿਰ ਨੂੰ ਉੱਥੋਂ ਡਰ ਕੇ ਪਿੱਛੇ ਮੁੜ ਜਾਂਦੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਜਦੋਂ ਆਉਂਦੇ ਨੇ ਇਹਨਾਂ ਕੋਲ, ਸਿੱਖਾਂ ਕੋਲ, تاں زیادہ تر سکھ شہیدیاں پراپت کر چکے سیگے۔ جیہڑے کجھ بچے ہوئے سیگے، اوہ اپنے آخری ساہاں تے سیگے۔ گرو گوبند سنگھ جی سارے سکھاں کول جاندے نیں جیہڑے اپنے آخری ساہاں تے ہوندے نیں، اوہناں دا سر اپنی گودی چ رکھدے نیں تے اوہناں دے مکھ نوں صاف کردے نیں۔ کردے کردے گرو گوبند سنگھ جی پہنچ جاندے نیں بھائی مہاں سنگھ کول، جنہاں نے سب توں آخر تے سواس تیاگے سیگے۔ ساریاں نوں گرو گوبند سنگھ جی اک پیار وجوں کہہ لو انعام دے رہے سی۔ کہہ رہے سی، آہ میرا 5000 سکھ، آہ میرا 10,000 سکھ، آہ میرا 20,000 سکھ، آہ میرا 50,000 سکھ۔ سارے سکھ فیر شہید ہوندے جا رہے سیگے۔ آخری تے بچے بھائی مہاں سنگھ۔ بھائی مہاں سنگھ کول جدوں گرو گوبند سنگھ جی جاندے نیں تاں اوہ پورے لہو لہان ہوندے نیں، اپنے آخری ساہاں تے ہوندے نیں۔ گرو گوبند سنگھ جی بھائی مہاں سنگھ جی دا سر اپنی گودی چ رکھدے نیں تے اوویں ہی صاف کردے نیں اوہناں دا مکھ تے کہندے نیں کہ مہاں سنگھ، دسو، جو منگنا تسیں منگو۔ مہاں سنگھ فیر ایتھے کہندا ہے کہ گرو صاحب، جیہڑا bedawa تہانوں لکھ کے گئے سیگے سکھ، کہ اوہ پاڑ دیو، ہور کجھ نہیں چاہیدا۔ گرو گوبند سنگھ جی فیر کمر کسے چوں اوہ bedawa کڈھدے نیں، کمر کسے چوں اوہ bedawa کڈھ کے پاڑن لگدے نیں۔ تاں بھائی مہاں سنگھ پتا کی کہندا؟ کہندا، ایہنوں اینا کو بریک پاڑیو نا کہ کوئی جوڑ کے وی نہ پڑھ سکے ایہہ bedawa. فیر گرو گوبند سنگھ جی اوہ bedawa پاڑ دیندے نیں تے ٹٹی گنڈھ دیندے نیں۔ اوتھے فیر گردوارہ ٹٹی گنڈھی صاحب ہے تے جس ٹبی تے گرو صاحب رکے ہوئے سی، جنگ دیکھ رہے سی تے جنگ چ حصہ لے رہے سیگے، اوتھے گردوارہ ٹبی صاحب ہے۔ تاں ایہہ سیگا بیداوے دا پورا سچ۔ ایہہ میں اپنے کولوں نہیں کہہ رہیا، ایہہ ساڈے منے پرمنے اتہاسکاراں نے لکھیا ہویا ہے، کتاباں چ درج ہے۔ کجھ کو غلط فہمیاں کارن ایہنوں توڑ مروڑ کے کسے ہور طریقے نال پیش کر دتا گیا کہ انندپور صاحب bedawa لکھیا گیا سی۔ انندپور صاحب bedawa نہیں لکھیا گیا سیگا۔ کوئی سکھ اوتھوں گرو گوبند سنگھ جی نوں چھڈ کے نہیں آیا۔ ایہہ بیداوے والی گل فیر آئی کتھوں؟ اصل چ اس ٹائم تے موقعے تے موجود سیگے گرو گوبند سنگھ جی دے درباری کویاں چوں اک، جیہدا نام سی سیناپت۔ بعد چوں اوہناں نے اک کتاب لکھی جیہدا نام ہے شری گرو سوبھا۔ اوہدے چ اوہ انندپور دے گھیرے نوں لے کے اک ادھیائے لکھدے نیں، جیہدے چ صرف دو شبداں دے مطلب کجھ ہور کڈھ لئے گئے، اوہناں نوں بنا دتا گیا کہ bedawa لکھیا۔ ہن اوہ کی سی لائناں؟ جدوں گਰੂ ਗੋਬਿੰਦ ਸਿੰਘ ਜੀ نوں سارے سکھ کہہ رہے سی بار-بار کہ آپاں نوں جانا چاہیدا، ہن تاں ایہہ سونہاں وی کھا رہے نیں، تاں گرو گوبند سنگھ جی نے اک گل کہی سی کہ مینوں تاں پتا ہے کہ ایہناں نے سونہاں کھا کے مکر جانا ہے۔ اوہناں نے کہیا سی کہ بہت نقصان ہوؤگا، اوہ نقصان لئی میں نہیں، تسیں ذمہ وار ہووو گے۔ سیناپت ਕੀ ਲਿਖਦਾ ਏ ایتھے؟ ਸੈਨਾਪਤ ایتھے ਲਿਖਦਾ ਏ ਕਿ ਬੁਰੀ ਹੋਤ ਤੁਮਰੇ ਸਿਰ ਭਾਈ। ایہہ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ ਕਿ ਬੁਰੀ ਹੋਵੇਗੀ, اوہ ਤੁਹਾਡੇ ਜੁੰਮੇ ਹੋਏਗੀ। ਯੋਂ ਸਭ ਸੋ ਤੋਂ ਹੱਦ ਲਿਖਵਾਏ। ਹੁਣ ਜਿਹੜਾ ਹੱਦ ਲਿਖਵਾਏ ਆ, ਇਹਨੂੰ ایہہ من ਲਿਆ ਗਿਆ ਕਿ ਬੇਦਾਵੇ ਦੀ ਗੱਲ ਕੀਤੀ ਗਈ ਆ ਕਿ ਹੱਦ ਲਿਖਵਾਏ। ਉਸ ਤੋਂ ਅਗਲੀ ਲਾਈਨ ਵੀ ਸੈਨਾਪਤ ਇੱਕ ਲਿਖਦਾ ਏ ਜਿਹਦੇ 'ਚ ਕਲੀਅਰ ਹੁੰਦਾ ਏ ਕਿ ਕੋਈ ਸਿੱਖ ਗੁਰੂ ਸਾਹਿਬ ਨੂੰ ਛੱਡ ਕੇ ਨਹੀਂ ਗਿਆ। اوہ ਲਾਈਨ ایہہ ਆ ਕਿ ਹੋ ਤਿਆਰ ਤਬੇ ਫਰਮਾਏ। ਹੋ ਤਿਆਰ ਤਬੇ ਫਰਮਾਏ ਦਾ ਮਤਲਬ ایہہ ਆ ਕਿ ਗੁਰੂ ਗੋਬਿੰਦ ਸਿੰਘ ਜੀ ਆਪ ਤਿਆਰ ਹੋ ਗਏ ਕਿ ਚੱਲੋ ਆਪਾਂ ਅਨੰਦਪੁਰ ਛੱਡਦੇ ਆਂ, ایتھے ਤਾਂ ਹੁਣ ਬੇਦਾਵੇ ਦੀ ਫਿਰ ਕੋਈ ਗੱਲ ਹੀ ਰਹੀ ਨਹੀਂ। ਉਦੋਂ ਫਿਰ ਕਈ ਸਾਲਾਂ ਬਾਅਦ ਭਾਈ ਸੁੱਖਾ ਸਿੰਘ ਜੀ ਨੇ ਗੁਰਬਿਲਾਸ ਗ੍ਰੰਥ ਲਿਖਿਆ। ਉਹਦੇ 'ਚ ਉਹਨਾਂ ਨੇ ਹੱਦ ਲਿਖਵਾਈ ਦੇ ਨਾਲ ਬੇਦਾਵੇ ਵਾਲੀ ਇੱਕ ਲਾਈਨ ਹੋਰ ਐਡ ਕਰ ਦਿੱਤੀ। ਫਿਰ ਆਉਂਦੇ ਨੇ ਸੰਤੋਖ ਸਿੰਘ। ਸੰਤੋਖ ਸਿੰਘ ਲਿਖਦੇ ਨੇ ਸੂਰਜ ਪ੍ਰਕਾਸ਼ ਗ੍ਰੰਥ, اوہ ایہہ ਚੀਜ਼ ਨੂੰ ਹੋਰ ਥੋੜ੍ਹਾ ਜਿਹਾ ਵਧਾ ਕੇ ਲਿਖਦੇ ਨੇ। ایتھوں ਹੀ ਫਿਰ ਆਪਣੇ ਕਈ ਇਤਿਹਾਸਕਾਰ ਇਹਨੂੰ ਪੂਰਾ ਇੱਕ ਸੀਨ ਬਣਾ ਦਿੰਦੇ ਨੇ ਵੀ bedawa ਲਿਖਿਆ ਗਿਆ ਅਨੰਦਪੁਰ ਦੇ ਕਿਲ੍ਹੇ 'ਚ। ਤਾਂ ਇਸ ਕਰਕੇ bedawa ਅਨੰਦਪੁਰ ਦੇ ਕਿਲ੍ਹੇ 'ਚ ਨਹੀਂ ਲਿਖਿਆ ਗਿਆ ਏ। ایہہ ਮੈਂ ਨਹੀਂ ਕਹਿ ਰਿਹਾ ਏ, ایہہ ਵੱਡੇ ਵੱਡੇ ਇਤਿਹਾਸਕਾਰਾਂ ਨੇ ਕਿਹਾ ਏ। ਸੋਹਣ ਸਿੰਘ ਸੀਤਲ ਮੰਨੇ ਪਰਮੰਨੇ ਇਤਿਹਾਸਕਾਰ ਨੇ ਸਿੱਖ ਧਰਮ ਦੇ, ਉਹਨਾਂ ਨੇ ایہہ ਗੱਲ ਕਹੀ ਆ। ਹੋਰ ਬਹੁਤ ਇਤਿਹਾਸਕਾਰਾਂ ਨੇ ایہਹ ਗੱਲ ਕਹੀ ਆ। ਉਹਨਾਂ ਸਾਰਿਆਂ ਦਾ جیہڑا نام اے اوہ ਡਿਸਕ੍ਰਿਪਸ਼ਨ 'ਚ ਅਸੀਂ ਮੈਂਸ਼ਨ ਕਰ ਦਾਂ گے۔ کیونکہ ایہہ ਦੇਖੋ ਨਾ ਕਿ ਗੁਰੂ ਗੋਬਿੰਦ ਸਿੰਘ ਜੀ ਨਾ تاں اینے ਵੀਕ ਲੀਡਰ ਸੀਗੇ ਕਿ ਉਹਨਾਂ ਨੂੰ ਕੋਈ ਛੱਡ ਕੇ ਆਵੇ। ਇੱਕ ਆਵਾਜ਼ ਮਾਰਦੇ ਸੀ ਗੁਰੂ ਗੋਬਿੰਦ ਸਿੰਘ ਜੀ, ਹਜ਼ਾਰਾਂ ਸਿੱਖ ਸ਼ਹੀਦ ਹੋਣ ਲਈ ਤਿਆਰ ਹੋ ਜਾਂਦੇ ਸੀ। تے ਨਾ ਗੁਰੂ ਗੋਬਿੰਦ ਸਿੰਘ ਜੀ ਕੋਈ ਤਾਨਾਸ਼ਾਹ ਸੀਗੇ جیہڑے کہندے سی وی ایتھے ہی رکو۔ کیونکہ اک گل تہانوں میں ہن ہور شیئر کردا کہ ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪੈਣ ਦੀਆਂ ਖਬਰਾਂ ਮਿਲ ਰਹੀਆਂ ਸੀ ਨਾ, ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਿੱਖ ਹੁੰਦਾ ਸੀਗਾ, ਉਹਦਾ ਨਾਮ ਸੀ ਭਾਈ ਚਤਰ ਸਿੰਘ। اوہ ਸੂਹੀਆ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ, ਭੇਸ਼ ਬਦਲ ਕੇ ਦੁਸ਼ਮਣ ਦੇ ਇਲਾਕਿਆਂ 'ਚ ਜਾਂਦਾ ਸੀ, ਉੱਥੋਂ ਖਬਰਾਂ ਲਿਆ ਕੇ ਦਿੰਦਾ ਸੀ। ਜਦੋਂ اوہ ਦੱਸਦਾ ਹੈ ਕਿ ਬਹੁਤ ਵੱਡੀ ਫੌਜ ਘੇਰਾ ਪਾਊਗੀ, ਔਰੰਗਜ਼ੇਬ ਨੇ ਚਾਰ ਸੂਬਿਆਂ ਦੀ ਫੌਜ ਨੂੰ ਕਿਹਾ ਹੈ ਕਿ ਅਨੰਦਪੁਰ ਨੂੰ ਘੇਰਾ ਪਾਓ। ਗੁਰੂ ਗੋਬਿੰਦ ਸਿੰਘ ਜੀ ਉਸ ਟਾਈਮ ਤੇ ਕੀ ਕਰਦੇ ਨੇ? ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕਿ ਜਿੰਨੇ ਵੀ ਪਰਿਵਾਰਾਂ ਵਾਲੇ ਸਿੱਖ ਨੇ ਅਨੰਦਪੁਰ 'ਚ, اوہ ਅਨੰਦਪੁਰ ਛੱਡ ਕੇ ਚਲੇ ਜਾਓ। ਜੇ ਇੰਨੇ ਹੀ جیہڑے ਕੱਚੇ ਲੋਕ ਹੁੰਦੇ ਤਾਂ ਉਦੋਂ ਹੀ ਚਲੇ ਜਾਂਦੇ। ਉਦੋਂ ਬਹੁਤ ਪਰਿਵਾਰ ਅਨੰਦਪੁਰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ, ਆਪ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਤੋਂ ਬਾਅਦ ਅਨੰਦਪੁਰ ਛੱਡ ਕੇ ਗਏ ਨੇ। ਤੇ ਬਹੁਤ ਇਹੋ ਜਿਹੇ ਲੋਕ ਸੀਗੇ ਜਿਹੜੇ ਮਿੰਨਤਾਂ ਕਰਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ, ਅਸੀਂ ਨਹੀਂ ਜਾਣਾ, ਅਸੀਂ ਤੁਹਾਡੇ ਨਾਲ ਹੀ ਰਹਿਣਾ ਹੈ। ਮਾਈ ਭਿੱਖਾਂ, ਜਿਹੜੀ ਸਿੱਖ ਕੌਮ ਦੀ ਪਹਿਲੀ ਸ਼ਹੀਦ ਆ, ਉਹ ਨਹੀਂ ਗਏ। ਉਹ ਕਹਿੰਦੇ, ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਪਤਾ ਚੱਲਿਆ ਕਿ ਨਹੀਂ ਜਾ ਰਹੇ, ਗੁਰੂ ਗੋਬਿੰਦ ਸਿੰਘ ਜੀ ਨੇ ਬੁਲਾਇਆ ਆਪਣੇ ਕੋਲ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਤੁਸੀਂ ਕਿਉਂ ਨਹੀਂ ਜਾ ਰਹੇ? ਅਸੀਂ ਤੁਹਾਨੂੰ ਹੁਕਮ ਕੀਤਾ ਹੈ। ਉਹ ਕਹਿੰਦੇ, ਮੈਨੂੰ ਮਰਨਾ ਮਨਜ਼ੂਰ ਆ, ਵੀ ਮੈਂ ਜਾਊਂਗੀ ਨਹੀਂ ਤੁਹਾਨੂੰ ਛੱਡ ਕੇ। ਵੀ ਤੁਸੀਂ ਕਹਿ ਰਹੇ ਹੋ ਪਰਿਵਾਰਾਂ ਵਾਲੇ ਸਿੱਖ ਚੱਲ ਜਾਣ, ਵੀ ਮੇਰਾ ਪਰਿਵਾਰ ਤਾਂ ਤੁਸੀਂ ਹੀ ਹੋ। ਭਾਈ ਨੰਦ ਲਾਲ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਸੀਗੇ, اوہ گرو گوبند سنگھ جی کول آ کے رون لگ جاندے نیں کہ میں جنگ چ حصہ لینا اے۔ گرو گوبند سنگھ جی نند لال نوں پتا کی کہندے نیں کہ نند لال، جیہڑے وی ایہہ بہادر سکھ نیں نا لڑن والے، ایہناں دیاں تلواراں تیرے ورگا اک کوی پیدا نہیں کر سکدیاں، پر تیری قلم چ اینی طاقت آ کہ تیری قلم کئی ہزاراں سکھ یودھے پیدا کر سکدی آ، کہ تسیں ایتھوں جاؤ، تہاڈا کم لڑنا نہیں اے۔ آہ سیگے گرو گوبند سنگھ جی۔ ایہہ سیگا بیداوے دا اصلی سچ۔ ایہہ گلاں اسیں اپنے کولوں نہیں کہہ رہے، ایہہ بہت سارے مہان سکھ ہسٹورینز نے اپنیاں کتاباں چ لکھیا ہویا اے تے بہت مہان تے ودوان سکھ پرچارکاں نے وی ایہہ گل تے مہر لائی آ۔ جے تہانوں ویڈیو ودھیا لگی تاں ایہنوں تسیں اگے وی بھیج سکدے او۔ ایداں دیاں سکھ اتہاس نال جڑیاں ہوئیاں ہور ویڈیوز ویکھن لئی punjab siyan ਦੇ ਫੇਸਬੁੱک تے یوٹیوب چینل نوں ضرور لائک کر دیا کرو۔ تسیں کیہڑے پنڈ شہر چ بیٹھ کے ساڈی ویڈیو دیکھ رہے او، کمنٹ کر کے سانوں ضرور دسیا کرو تے اگلی ویڈیو تہانوں کس ٹاپک تے چاہیدی آ، ایہہ وی تسیں دس سکدے او۔ واہگرو جی کا خالصہ، واہگرو جی کی فتح۔
ہاں جی زکریا، اک گل تے ایہدے چ کلیئر ہو گئی کہ جیہڑا نا bedawa اوہ لکھیا گیا اے، پر اوہ انندپور دے چ نہیں لکھیا گیا۔
انندپور قلعہ جتھے گرو گوبند سنگھ صاحب رہے نیں۔
ہاں، اوتھے نہیں لکھیا گیا۔ اوہ جدوں چھڈ کے چلے گئے، اوہ جدوں اوہناں نے، اک سید تے اک اوہ ہندو آئے سی، آن کے اوہناں نے قسماں کھادیاں تے اوہ جدوں چھڈ کے انندپور دا قلعہ چلے گئے تے جیہڑی مائی بھاگاں سی تے اوہناں دے جیہڑے بھرا سی بھاگ سنگھ، اچھا۔ اوہناں نال مل کے کہ اوہناں نے اگوں ایہہ کہیا کہ کیونکہ اوہ چودھراہٹ دے سی عادی، تے اوہناں نے کہیا اے کہ وی اوہناں نال لکھیا گیا سی۔ اوہناں نے ایہناں نوں مجبور کیتا کہ جے تسیں نہیں اوہناں نال معاہدہ کرنا تے اسیں فیر سکھی چھڈنے آں۔ ہاں۔ تے نہ تسیں ساڈے گرو جے تے
یعنی کہ اسیں تہانوں فیر اپنا گرو نہیں مندے کہ اسیں تہاڈے پچھے ایویں دھکے کھاندے پھرنے آں۔
ہاں جی، کہ بلا وجہ۔
اوہ ڈر گئے سی میرا ڈر گئے سی۔
ڈر گئے۔ انڈائریکٹلی ایہہ کہہ سکدے آں کہ اوہ ڈر گئے۔ اچھا۔ تے فیر اوہناں نے اوہ لکھیا تے جدوں تے اوہ تن چار سکھاں نے وچ سائن وی کر دتے جدوں واپس
نہیں، اک گل تے آئی اے، میں پچھلے سال نومبر دسمبر دے وچ سنی سی کہ 40 سکھ جیہڑے نیں، اوہناں نے گرو گوبند سنگھ صاحب دا ساتھ چھڈ تا سی اینڈ تے آن کے۔
اوہی چیز۔
لیکن اوہناں دیاں عورتاں نے فیر مڑ کے اوہناں نوں جھنجھوڑیا، اوہناں نے آکھیا کہ تسیں گرو گوبند سنگھ نوں تسیں کیوں چھڈ کے آ گئے جے؟ صحیح۔ اسیں تہانوں روٹی نہیں دینی، اسیں تہانوں کوئی چیز نہیں دینی، بچیاں نوں اسیں کھانا نہیں، ددھ نہیں پلاواں گے، جے اگر تسیں اوہناں دا ساتھ چھڈ کے آئے۔ فیر اوہ کہندے دوبارہ گئے سی اوہ سکھ۔
ہاں جی، اوہ اس طرح نہیں تسیں سنیا نا، تے اوہ جس طرح punjab siyan والے کہہ رہے نیں کہ اوہ bedawa, اوہنوں ہی bedawa کہیا جاندا اے کہ اوہ جیہڑے 40 سکھاں نے چھڈ تا سی۔ لیکن اوہ کہندے نیں کہ اوہ 40، مطلب کہ اوہناں تن چار جنے سی تے اوہ چودھری بھاگ سنگھ جیہڑا سی، اوہدے کہن تے اوہناں نے سائن کر کے دتا سی تے بعد چ اوہناں نوں احساس ہویا جدوں مائی بھاگاں نے کہیا کہ تسیں جدوں گرو دے نہیں ہو سکدے، فیر کسے دے نہیں ہو سکدے، تے فیر اوہناں نوں لگا کہ ساڈے کول غلطی ہوئی۔
فیر کسے دے وی
تے فیر اوہ وزیر خان دی فوج نال لڑے تے بہرکیف باقی جو وی اے کہ ایہدے چ ایہہ گل اوہناں نے کیتی اے کہ جیہڑا نا bedawa لکھیا گیا، پر ਅਨੰਦਪੁਰ چ نہیں لکھیا گیا، تے 40 سکھاں والی جیہڑی گل اے نا، اوہ نہیں مطلب کہ صحیح۔
وزیر خان دی فوج دے نال لڑے، بالکل۔ اچھا، اچھا، اچھا۔
تے باقی جیہڑی تسیں ایہو جیہی اگر انفارمیٹو ویڈیو وغیرہ کوئی وی۔
نہیں، میں اوہ ایہہ پچھنا سی یحییٰ تہاڈے کول کہ جیہڑے اورنگزیب سی، اوہدیاں جدوں فوجاں کہندے نیں کہ 6 توں 7 مہینے آن کے ਆਨੰਦਪੁਰ دے باہر بیٹھیاں رہیاں نیں، اوہناں دی سپلائی، ਆਨੰਦਪੁਰ کہ ਆਨੰਦ؟
ਅਨੰਦਪੁਰ۔
ਅਨੰਦਪੁਰ۔ اوتھے آن کے بیٹھیاں رہیاں نیں، اوہناں دی سپلائی اوہناں نے پہلوں بند کیتی۔ ہاں جی۔ فیر فوج دے وچ کچھ بیماری آ گئی اوہناں دی، اورنگزیب دی فوج دے وچ، فیر اوہ چھڈ کے اک واری چلے گئے، دوبارہ فیر آئے اوہ۔ ہاں جی۔ اوہ آیا سی، اورنگزیب نے کیہنوں بھیجیا سی، اوہنے آن کے محاصرہ کیتی رکھیا۔ صحیح۔ فیر اوس توں بعد کہندے نیں جی اوہناں نے آکھیا سی کہ تسیں اگر قلعہ چھڈ کے چلو جاؤ نا، ਗੁਰੂ ਗੋਬਿੰਦ ਸਿੰਘ ਸਾਹਿਬ نوں کہیا، تے اسیں نا کچھ نہیں کہاں گے۔ تے جدوں قلعہ چھڈ کے جا رہے سی تے اوس توں بعد اوہناں نے کہندے پچھوں اٹیک کیتا۔ اس طرح دی کوئی سٹوری اے۔ ہاں جی۔ تے ہن
ہن آپاں ایتھے ویڈیو دا اختتام کرنے آں تے دوستاں نے اگر انفارمیٹو ویڈیو دیکھنیاں ہون تے ساڈے اس چینل تے اسیں پوری کوشش کر رہے آں کہ کافی کلیئر چیزاں ہوندیاں نیں۔
ہاں، سانوں خود بہت زیادہ چیزاں the history دا پتہ، ہاں جی، سکھ اتہاس دا، سکھ ہسٹری دا پتہ چل رہیا۔
جس طرح ظفرنامے دا پتہ چلیا، جنگ نامہ،
ਗੁਰੂ ਗੋਬਿੰਦ ਸਿੰਘ ਸਾਹਿਬ, ਸਾਰੇ ਗੁਰੂਆਂ ਦੇ ਨਾਮ آپاں نوں یاد ہو گئے۔ ہاں جی۔ فیر اوس توں بعد کہ سکھ دھرم ਦੇ ਵਿੱਚ کیہڑیاں چیزاں جیہڑیاں نیں
باقی کچھ لوک نیگیٹیوٹی پھیلاندے رہندے نیں کہ جی اوہ کمنٹس دے وچ یا اوہ سانوں ویسے
اوہ کوئی کمنٹ کردے نیں، 100 ਸੱਜਣ 100، یعنی کہ اچھے لوک وی نیں، برے لوک وی نیں، لیکن زیادہ لوک سانوں نا اپریشیئیٹ کردے نیں، سانوں بہت اچھا لگدا کہ ساڈی وی ایہدے چ بڑی ساری محنت ہوندی اے۔ اسیں ویڈیو بہت مشکل لبھ کے لیاندے آں، سانوں سرچنگ دے وچ کافی سارا ٹائم لگدا، لوکاں دی ریکویسٹ نوں وی اسیں پوری کرنے آں۔